ਉਹਨੇ ਕੌਮ ਸਜਾਈ ਸ਼ੇਰਾਂ ਜਿਹੀ ਵਿੱਚ ਰੱਖੇ।
ਤੇ ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਨੂੰ ਤਲਵੰਡੀ ਸਾਬੋ ਪਹੁੰਚਣ ਦਾ ਮੌਕਾ ਮਿਲਿਆ। ਇੱਥੇ ਆ ਕੇ ਮੈਂ ਇੱਕ ਚੀਜ਼ ਕਹਿਣੀ ਚਾਹੂੰਗਾ ਕਿ khalsa aid ਦਾ ਜਿਹੜਾ ਕੰਮ ਹੈਗਾ, ਉਹ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਜੀ। ਇੱਥੇ ਪਾਣੀ ਦੀ ਛਬੀਲ ਲੱਗੀ ਹੋਈ ਹੈਗੀ khalsa aid ਵੱਲੋਂ, ਜੋ ਕਿ ਬਹੁਤ ਸ਼ਲਾਘਾਯੋਗ ਕਦਮ ਹੈਗਾ ਇਹਨਾਂ ਦਾ। ਸਭ ਤੋਂ ਵੱਡੀ ਗੱਲ ਇਹ ਕਿ ਖਾਲਸਾ ਦਿਵਸ ਦੀ ਸਥਾਪਨਾ ਦੇ ਨਾਲ ਉਸੇ ਸਾਲ, ਜਿਹੜੇ ਸਾਲ ਆਪਾਂ 300 ਸਾਲਾ ਮਨਾਇਆ, ਉਸੇ ਸਾਲ khalsa aid ਦੀ ਵੀ ਸਥਾਪਨਾ ਹੋਈ, ਜਿਸ ਦੀਆਂ ਕਿ ਭਾਈ ਰਵੀ ਸਿੰਘ ਜੀ ਨੂੰ ਬਹੁਤ ਬਹੁਤ ਵਧਾਈਆਂ। ਮੈਂ ਅਪੀਲ ਕਰੂੰਗਾ ਸਾਰੀ ਸੰਗਤ ਨੂੰ, ਜਿੰਨੇ ਵੀ ਲੋਕ ਇਹ khalsa aid ਬਾਰੇ ਜਾਣਦੇ ਨੇਗੇ, ਉਹ ਆਪਦਾ ਵੱਧ ਤੋਂ ਵੱਧ ਦਸਵੰਧ ਕੱਢਣ ਅਤੇ khalsa aid ਦੇ ਨਾਲ ਜੁੜਨ, ਤਾਂ ਕਿ ਉਹ ਆਪਣਾ ਕਾਰਜ ਹੋਰ ਵੀ ਚੰਗੇ ਤਰੀਕੇ ਨਾਲ ਕਰ ਸਕਣ। 26 ਵਰ੍ਹੇ ਹੋ ਗਏ ਇਹਨਾਂ ਨੂੰ ਕੰਮ ਕਰਦਿਆਂ ਨੂੰ, ਨਿਸ਼ਕਾਮ ਸੇਵਾ ਹੈਗੀ। ਅੱਜ ਦੇ ਟਾਈਮ 'ਚ ਜੇ ਕਿਸੇ ਨੂੰ ਨੋਬਲ ਪੀਸ ਪ੍ਰਾਈਜ਼ ਮਿਲਣਾ ਚਾਹੀਦਾ, ਤਾਂ ਉਹਦੇ ਲਈ ਭਾਈ ਰਵੀ ਸਿੰਘ ਜੀ ਖਾਲਸਾ ਜੀ ਬਹੁਤ ਹੱਕਦਾਰ ਨੇ ਉਹਦੇ। ਸ਼ੁਭ ਇੱਛਾਵਾਂ ਵੀ ਨੇ ਉਹਨਾਂ ਦੇ ਨਾਲ ਕਿ ਉਹ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਇਹ ਪੁਰਸਕਾਰ ਵੀ ਮਿਲੂਗਾ ਤੇ ਸਾਡਾ ਖਾਲਸਾ ਕੌਮ ਦਾ, ਸਾਰੇ ਸਿੱਖ ਭਾਈਚਾਰੇ ਦਾ ਨਾਮ ਹੋਰ ਉੱਚਾ ਜਾਊਗਾ।
khalsa aid 26 ਸਾਲ ਤੋਂ ਲਗਾਤਾਰ ਸੇਵਾ ਕਰ ਰਹੀ ਆ। ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਤੁਸੀਂ ਦਸਵੰਧ khalsa aid ਦੀ ਝੋਲੀ 'ਚ ਪਾਉਂਦੇ ਹੋ, ਉਹਦੇ ਨਾਲ ਇਹ ਸਾਰੇ ਜਿੰਨੇ ਵੀ ਕਾਰਜ ਆ khalsa aid ਉਹਦੇ ਨਾਲ ਪੂਰੇ ਕਰ ਰਹੀ ਆ। ਤੇ ਇਹ ਵੀ ਧੰਨਵਾਦ ਕਰਦਾ ਕਿ ਇਹਨੇ ਸਾਨੂੰ ਵੀ ਇੱਥੇ ਸੇਵਾ ਕਰਨ ਦਾ ਮੌਕਾ ਮਿਲਦਾ ਇਹਨਾਂ ਦੇ ਜ਼ਰੀਏ। ਇੱਥੇ ਵਿਸਾਖੀ ਤੇ 3 ਦਿਨ ਵਾਸਤੇ ਪਾਣੀ ਦੇ langar ਚੱਲ ਰਹੇ ਨੇ, ਮੈਡੀਕਲ ਸੇਵਾਵਾਂ ਚੱਲ ਰਹੀਆਂ ਨੇ, ਹੋਰ ਵੀ ਸੇਵਾਵਾਂ ਬਹੁਤ ਤਰੀਕੇ ਦੀਆਂ ਜਿਹੜੀਆਂ khalsa aid ਨਿਭਾ ਰਿਹਾ। ਮੈਂ khalsa aid ਦਾ ਧੰਨਵਾਦੀ ਹਾਂ।
ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ।